ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਰੂੜੀ ਦਾ ਕੰਮ ਨਿਬੜ ਗਿਆ ਜੀ ਆਪਣਾ, ਰੇਹ ਕੱਢ ਰਹੇ ਤੇ ਰੂੜੀ ਵਾਲਾ, ਤੇ ਹੁਣ ਆਪਾਂ ਟਰੈਕਟਰ ਤੇ ਟਰਾਲੀ ਧੋਣੀ ਜੀ ਕੰਪਰੈਸ਼ਰ ਨਾਲ, ਤੇ ਦਿਖਾਉਣੇ ਜੀ। ਆਜੋ ਹੁਣ ਧੋਣੇ ਆਪਾਂ, ਤੁਹਾਨੂੰ ਦਿਖਾਉਣੇ ਆਪਾਂ। ਪਹਿਲਾਂ ਟਰਾਲੀ ਧੋਵਾਂਗੇ ਜੀ, ਫਿਰ ਆਪਾਂ ਟਰੈਕਟਰ ਧੋਵਾਂਗੇ। ਕੰਪਰੈਸ਼ਰ ਦਾ ਬਹੁਤ ਫਾਇਦਾ ਜੀ, ਜਿਵੇਂ ਜੇ ਆਪਾਂ ਹੁਣ ਬਾਹਰ ਧੋਆਈਏ ਤਾਂ ਅੱਠ ਨੌ ਸੌ ਰੁਪਏ ਲੈ ਲੈਂਦਾ ਦੋਹਾਂ ਚੀਜ਼ਾਂ ਦਾ। ਆਪਾਂ ਹੁਣ ਆਪਾਂ ਘਰੇ ਹੀ ਧੋ ਲੈਣਾ, ਦਿਖਾਉਂਦੇ ਆ ਤੁਹਾਨੂੰ। ਹਾਂਜੀ ਵੀਰ ਜੀ, ਆਪਾਂ ਜੀ ਰੇਹ ਵਾਲਾ ਕੰਮ ਨਿਬੜ ਗਿਆ ਜੀ ਆਪਣਾ ਰੂੜੀ ਦਾ। ਕੋਈ ਟਰਾਲੀ ਕਰਤੀ ਵਾਸ਼ ਜੀ ਕੰਪਰੈਸ਼ਰ ਨਾਲ। ਕੰਪਰੈਸ਼ਰ ਨਾਲ ਟਰਾਲੀ ਧੋਣ ਦਾ ਨਜ਼ਾਰਾ ਹੀ ਅਲੱਗ ਆ ਜੀ। ਦੇਖੋ ਟਰਾਲੀ ਐਨ ਚਕਾਚਕ ਕਰਤੀ, ਪੂਰੀ ਐਨ ਸਾਫ਼ ਕਰਤੀ ਪ੍ਰੈਸ਼ਰ ਨੇ। ਪ੍ਰੈਸ਼ਰ ਦਾ ਫਾਇਦਾ ਹੀ ਬਹੁਤ ਆ ਜੀ। ਐਨ ਨਵੀਂ ਕੱਢਤੀ। ਕੱਪੜਾ ਤਾਂ ਨਹੀਂ ਮਾਰਿਆ ਜੇ? ਕੱਪੜਾ ਮਾਰਨਾ ਜੀ। ਦੇਖੋ ਪਹਿਲਾਂ ਕੱਪੜੇ ਤੋਂ ਹੀ ਐਨ ਸਾਫ਼ ਕਰਤੀ ਟਰਾਲੀ, ਪ੍ਰੈਸ਼ਰ ਦਾ ਇੰਨਾ ਫਾਇਦਾ। ਨਜ਼ਾਰਾ ਆ ਗਿਆ ਜੀ ਪ੍ਰੈਸ਼ਰ ਲਿਆ ਕੇ। ਇਹ ਪੂਰੇ ਰੰਗ ਬੰਨੇ ਪਏ ਨੇ, ਦੇਖੋ ਜੀ, ਐਨ ਚੱਕਦਾ ਗੋਹਾ ਜਿਹੜਾ ਫਸਿਆ ਵਾ ਤਾਂ। ਪ੍ਰੈਸ਼ਰ ਦਾ ਇੱਕ ਹੋਰ ਫਾਇਦਾ ਜੀ, ਜਿਵੇਂ ਥੱਲੇ ਗੋਹਾ ਲੱਗਿਆ ਵਾ ਹੁੰਦਾ ਜਾਂ ਹਿੱਸੇ ਹੁੱਸੇ ਦੇ ਥੱਲੇ, ਉੱਤੇ ਕਈ ਵਾਰ ਸਾਫ਼ ਨਹੀਂ ਹੁੰਦਾ ਹੈਗਾ, ਤੇ ਪ੍ਰੈਸ਼ਰ ਨਾਲ ਐਨ ਸਾਫ਼ ਹੋ ਜਾਂਦਾ। ਗੱਲਬਾਤ ਸਿਰੇ ਕਰੀ ਪਈ ਆਈ ਇਹਨੇ ਪ੍ਰੈਸ਼ਰ ਨੇ। ਇੱਕ ਵਾਰ ਪ੍ਰੈਸ਼ਰ ਚੈੱਕ ਕਰੀ, ਜਿਵੇਂ ਗੋਹਾ ਲੱਗਿਆ ਵਾ ਕਹੀਆਂ ਪਰ, ਉਹ ਦੇਖਦੇ ਆਪਾਂ ਮਾਰ ਕੇ। ਦੇਖੋ ਜੀ, ਕਹੀਆਂ ਦਾ ਗੋਹਾ ਮਾਰ ਦੇ ਚੱਕ ਕੇ ਸਾਫ਼ ਕਰਕੇ। ਐਨ ਕਰਦਾ ਜੀ ਸਾਫ਼, ਪ੍ਰੈਸ਼ਰ ਬਹੁਤ ਹੈ ਇਹਦਾ ਪਿੱਛੋਂ। ਲੋ ਜੀ, ਨਵੀਆਂ ਕੱਢਤੀਆਂ ਕਹੀਆਂ।
ਤੇ ਗੱਲਬਾਤ ਆ ਜੀ ਪ੍ਰੈਸ਼ਰ ਦੀ ਤਾਂ ਵਧੀਆ ਨਜ਼ਾਰਾ ਆ ਗਿਆ ਜੀ ਟਰਾਲੀ ਧੋਣ ਦਾ। ਐ ਜੀ ਆਪਾਂ ਪਹਿਲੀ ਵਾਰ ਧੋਈ ਆ ਜੀ ਪ੍ਰੈਸ਼ਰ ਨਾਲ। ਲੋ ਹਾਂਜੀ ਬਾਈ ਜੀ, ਹੁਣ ਆ ਗਈ ਜੌਂਡੀਅਰ ਦੀ ਵਾਰੀ। ਉਹ ਵੀ ਜੌਂਡੀਅਰ ਦੀ ਧੋਤਾ ਕੰਪਰੈਸ਼ਰ ਨਾਲ, ਜਿਹੜਾ ਗੋਹਾ ਗੋਹਾ ਟਾਇਰਾਂ 'ਚ ਫਸਿਆ ਪਤਾ ਜੀ ਚੱਕਦਾ ਕੰਪਰੈਸ਼ਰ ਨੇ ਸਾਫ਼ ਕਰਤਾ ਹੈ ਨਾ। ਗੱਲਬਾਤ ਐਨ ਸਿਰਾ ਜੀ ਇਹਦੀ ਕੰਪਰੈਸ਼ਰ ਦੀ। ਚੀਜ਼ ਵਧੀਆ ਜੀ, ਆਪਾਂ ਵਧੀਆ ਚੀਜ਼ ਦਿਖਾਈ ਦੀ ਹੈ। ਗੱਲਬਾਤ ਇਹ ਹੁੰਦੀ ਆ ਵੀ ਆਪਾਂ ਵਧੀਆ ਚੀਜ਼ ਦਿਖਾਈਏ। ਤੇ ਹੁਣ ਮੰਨ ਲਓ ਜੀ ਆਪਣਾ ਦੋਹੇ ਚੀਜ਼ਾਂ ਆਪਾਂ ਬਾਹਰ ਧਵਾਉਣ ਜਾਂਦੇ ਹਜ਼ਾਰ ਬਾਰਾਂ ਸੌ ਆਪਣਾ ਘੱਟੋ ਘੱਟ ਵੀ ਖਰਚਾ ਆ ਜਾਣਾ, ਤਾਂ ਜਿਹੜਾ ਟਾਈਮ ਖਰਾਬ ਹੋਣਾ ਤਾਂ ਉਹ ਲੈਦਾ। ਤੇ ਵਧੀਆ ਚੀਜ਼ ਹੈ ਜੀ, ਆਪਣੇ ਘਰਾਂ ਜਦ ਮਰਜ਼ੀ ਚੀਜ਼ ਧੋ, ਟਰੈਕਟਰ ਟਰਾਲੀਆਂ ਵਧੀਆ ਚੱਲਦਾ ਜੀ ਕੰਪਰੈਸ਼ਰ। ਹੁਣ ਤੱਕ ਤਾਂ ਜੀ ਮੈਂ ਅਸੀਂ ਸਿਆਲ ਚ ਲਿਆਂਦਾ ਤਾਂ ਮੈਂ ਨਾ, ਹੁਣ ਤੱਕ ਤਾਂ ਇਹ ਫ੍ਰੀ ਵੀ ਹੋ ਗਿਆ ਹੁਣ। ਨੌ ਦਸ ਹਜ਼ਾਰ ਲੱਗਦਾ ਜੀ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ ਇਹ। ਟਰਾਲੀ ਟਰੈਕਟਰ ਧੋਂਦਾ ਐਨ ਸਿਰਾ ਗੱਲਬਾਤ ਕਰਦਾ, ਐਨ ਸਿਰਾ ਗੱਲਬਾਤ ਬਣਾ ਦਿੰਦਾ ਜੀ ਪੂਰੀ, ਐਨ ਵਧੀਆ ਧੋਂਦਾ ਰੀਝ ਨਾਲ, ਗਾਰਾ ਗੂਰਾ ਐਨ ਚੱਕ ਦਿੰਦਾ। ਜੇ ਹੁਣ ਆਪਾਂ ਬਾਹਰ ਧਵਾਉਣ ਜਾਂਦੇ ਹਜ਼ਾਰ ਬਾਰਾਂ ਸੌ ਦਾ ਖਰਚਾ ਤਾਂ ਆਪਣਾ, ਨਾਲੇ ਜਿਹੜਾ ਟਾਈਮ ਖਰਾਬ ਹੁੰਦਾ ਉਹ ਲੈਦਾ ਕਿ ਨਹੀਂ ਬਾਈ? ਹੁਣ ਆਪਾਂ ਜੀ ਘਰਾਂ ਹੀ ਦੇ ਲੋ ਧੋ ਲਿਆ, ਹਜ਼ਾਰ ਬਾਰਾਂ ਸੌ ਬਚਾ ਲਿਆ, ਜਵਾਈ ਨੇ ਦਿਹਾੜੀ ਪਾ ਲਈ ਹਜ਼ਾਰ ਬਾਰਾਂ ਸੌ ਰੁਪਏ। ਹੁਣ ਪਾਲਟੀ ਕਰੂਗਾ ਅੱਜ ਇਹ।
ਅੱਜ ਦੇ ਦੀ ਮੈਨੂੰ ਹਜ਼ਾਰ ਬਾਰਾਂ ਸੌ।
ਅੱਜ ਪਾਲਟੀ ਕਰੂਗਾ ਬਾਈ, ਅੱਜ ਨੇ ਹਜ਼ਾਰ ਬਾਰਾਂ ਸੌ ਰੁਪਏ ਦਿਹਾੜੀ ਪਾ ਲਈ। ਠੀਕ ਆ ਵੀਰ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵੀਡੀਓ ਵਧੀਆ ਲੱਗੀ ਸ਼ੇਅਰ ਕਰੋ ਜੀ, ਕਮੈਂਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਚੈਨਲ ਕਰੋ ਜੀ ਸਪੋਰਟ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਧੰਨਵਾਦ ਜੀ।